ਚੁੱਕੇ ਨੇ। ਇਸ ਵਕਤ ਵਾਰਡ ਨੰਬਰ 59 ਦੇ ਵਿੱਚ ਹਾਂ, ਜਿੱਥੇ ਕਿ ਸ਼੍ਰੀਮਤੀ ਸੁਰਜੀਤ ਕੌਰ, ਪਤਨੀ ਸ਼੍ਰੀ ਸੁਰਜੀਤ ਸਿੰਘ ਅਬਲੋਵਾਲ, ਉਹਨਾਂ ਦੇ ਜਿੱਤ ਹਾਸਲ ਹੋਈ ਹੈ। ਗੱਲਬਾਤ ਦੌਰਾਨ ਗੱਲਬਾਤ ਕਰਾਂਗੇ ਉਹਨਾਂ ਨਾਲ ਤੇ ਜਾਣਾਂਗੇ ਕੀ ਕਹਿੰਦੇ ਨੇ, ਕਿਸ ਤਰ੍ਹਾਂ ਦੇ ਮਨ ਦੇ ਵਲਵਲੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਜਿੱਤਣ ਤੋਂ
ਬਹੁਤ ਮਾੜੇ ਹਾਲਾਤਾਂ ਦੇ ਵਿੱਚ ਅਸੀਂ ਜਿੱਤੇ ਹਾਂ, ਕਿਉਂਕਿ ਸਰਕਾਰ ਦਾ ਜ਼ਬਰ ਜ਼ੁਲਮ ਵੀ ਬੜਾ ਮੇਰੇ ਜਿਹੜੇ ਵੋਟਰ ਨੇ ਉਹਨਾਂ ਨੇ ਸਹਿਆ। ਅੱਜ ਬਹੁਤ ਮਤਲਬ ਸਰਕਾਰ ਦਾ ਧੱਕਾ ਵੀ ਝੱਲਿਆ ਅਤੇ ਅਮਨ ਸ਼ਾਂਤੀ ਨਾਲ ਸਾਡੀ ਸੋਚ ਸੀ, ਸਾਡੇ ਵਾਰਡ ਨਿਵਾਸੀਆਂ ਦੀ, ਵਾਰਡ ਨੰਬਰ 59 ਤੋਂ ਸਾਰੇ ਲੋਕਾਂ ਦੀ ਸੋਚ ਸੀ ਵੀ ਅਸੀਂ ਅਮਨ ਅਮਾਨ ਨਾਲ ਜਿੱਤਾਂਗੇ, ਪਰ ਧੱਕਾ ਵੀ ਬਰਦਾਸ਼ਤ ਨਹੀਂ ਕਰਾਂਗੇ। ਪਰ ਫਿਰ ਵੀ ਧੱਕੇ ਦੇ ਬਾਵਜੂਦ ਵੀ ਲੋਕਾਂ ਨੇ ਬੜਾ ਪਿਆਰ ਦਿੱਤਾ, ਜਿਹਦੇ ਵਿੱਚ ਸਭ ਤੋਂ ਮੈਂ ਪਹਿਲਾਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਦਾ, ਆਵਾਜ਼ੇ ਪੰਜਾਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦਾ, ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਜੀ ਦਾ ਅਤੇ ਵਿਸ਼ੇਸ਼ ਤੌਰ 'ਤੇ ਸਾਡੇ ਅਮਰਿੰਦਰ ਸਿੰਘ ਬਜਾਜ, ਜੋ ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਸ਼ਹਿਰੀ ਦੇ ਇੰਚਾਰਜ ਨੇ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਮਤਲਬ ਜੋੜ ਕੇ ਰੱਖਿਆ ਔਰ ਮੇਰਾ ਪੂਰਾ ਸਹਿਯੋਗ ਦਿੱਤਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਮੈਂ ਇਹ ਜਿਹੜੀ ਜਿੱਤਿਆ ਵਾਰਡ ਨੰਬਰ 59 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਉਮੀਦਵਾਰ ਮੈਂ ਜਿੱਤੀ ਆ। ਸਾਰਿਆਂ ਦਾ।
ਹੁਣ ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਵੋਟਾਂ ਤੱਕ ਗਏ ਹੋ, ਕਿਹੜੇ ਕਿਹੜੇ ਕੰਮ ਨੇ ਹੁਣ ਪਹਿਲ ਦੇ ਆਧਾਰ ਤੇ?
ਵਾਰਡ ਨੰਬਰ 59 ਨਿਵਾਸੀਆਂ ਦੇ ਬਹੁਤ ਵੱਡੇ ਮੁੱਦੇ ਆ ਜੀ। ਮੇਨ ਰੋਡ ਅਬਲੋਵਾਲ, ਉਹਦੀ ਬਹੁਤ ਮਾੜੀ ਹਾਲਤ ਹੈ, ਉਹਦਾ ਕੰਮ ਜਿਹੜਾ ਚੱਲ ਰਿਹਾ ਤੇ ਉਹ ਤੇਜ਼ੀ ਨਾਲ ਕੰਮ ਚਲਵਾਵਾਂਗੇ। ਅਤੇ ਹੋਰ ਵੀ ਜਿਹੜੇ ਸੀਵਰੇਜ ਦਾ ਕਿਤੇ ਮਸਲਾ, ਕਿਤੇ ਵਾਟਰ ਸਪਲਾਈ ਦਾ, ਸੜਕਾਂ ਦਾ, ਲਾਈਟਾਂ ਦਾ, ਪਾਣੀ ਦਾ, ਇਹ ਸਾਰੇ ਮਸਲੇ ਹੱਲ ਕਰਾਉਣ ਲਈ ਆਪਾਂ ਵਾਰਡ ਨੰਬਰ 59 ਦੇ ਜਿਹੜੇ ਲੋਕ ਨੇ ਉਹਨਾਂ ਦੀ ਆਪਾਂ ਲੜਾਈ ਆਪਣੇ ਲੜਾਂਗੇ ਕਾਰਪੋਰੇਸ਼ਨ 'ਚ ਆ ਕੇ।
ਬਹੁਤ ਵੱਡੇ ਤੁਹਾਡੇ ਵਿਰੋਧੀ ਆਮ ਆਦਮੀ ਪਾਰਟੀ ਦੇ ਸਾਹਮਣੇ ਜਿਹੜੇ ਆਪਣੇ ਆਪ ਨੂੰ ਲੀਡਰ ਹੈਗੇ ਨੇ, ਉਹਨਾਂ ਨੂੰ ਹਰਾਉਣਾ ਇੱਕ ਬਹੁਤ ਵੱਡੀ ਚੁਣੌਤੀ ਰਹੀ ਆ। ਤੇ ਕੀ ਲੱਗਦਾ ਆਮ ਆਦਮੀ ਪਾਰਟੀ ਆਪਣੇ ਵਾਰਡ ਦੇ ਲਈ ਫੰਡ ਦੇ ਸਕੂਗੀ ਆਪਾਂ ਨੂੰ?
ਦੇਖੋ, ਮੈਂ ਉਹਨਾਂ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ ਜੀ। ਮੇਰੇ ਨਾਲ ਮੇਰੇ ਲੋਕ ਨੇ, ਮੇਰੇ ਵੋਟਰ ਨੇ ਵਾਰਡ ਨੰਬਰ 59 ਦੇ, ਅਤੇ ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਮੈਂ ਜਿੱਤ ਪ੍ਰਾਪਤ ਕੀਤੀ ਅਤੇ ਉਹਨਾਂ ਦੀ ਜਿਹੜੀ ਹਮਾਇਤ ਆ, ਉਹਨਾਂ ਨੇ ਮੈਨੂੰ ਜਿੱਤ ਕੇ ਮਿਊਨਸੀਪਲ ਕਾਰਪੋਰੇਸ਼ਨ ਪਟਿਆਲਾ ਵਿੱਚ ਭੇਜਿਆ। ਮੈਂ ਆਪਣੇ ਜਿਹੜੇ ਵਾਰਡ ਦੇ ਕੰਮ ਨੇ ਉਹਨਾਂ ਦੇ ਲਈ ਮੈਂ ਜੱਦੋ-ਜਹਿਦ ਵੀ ਕਰਾਂਗਾ ਅਤੇ ਕੰਮ ਸਿਰ ਵੀ ਚੜ੍ਹਾਵਾਂਗਾ, ਮੈਨੂੰ ਵਿਸ਼ਵਾਸ ਹੈ।
ਸਰਦਾਰ ਜਗਜੀਤ ਸਿੰਘ ਕੋਹਲੀ, ਜੋ ਕਿ ਪੀਏ ਟੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਜਾਣਦੇ ਹਾਂ ਕਿਸ ਕੀ ਨੇ ਮਨ ਦੇ ਵਲਵਲੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸੇਵਾ ਨੂੰ ਲੱਗਦੇ ਮੇਵੇ ਕਰਕੇ ਕੋਈ ਦੇਖ ਲੇ। ਮੈਂ ਸਮਝਦਾ ਵੀ ਜਿਸ ਤਰੀਕੇ ਨਾਲ ਅਬਲੋਵਾਲ ਪਰਿਵਾਰ ਦੀ ਇਸ ਵਾਰਡ ਦੇ ਵਿੱਚ ਲਗਭਗ ਪਿਛਲੇ 30 ਸਾਲਾਂ ਤੋਂ ਸੇਵਾ, ਭਾਵੇਂ ਸਰਦਾਰ ਸੁਖਬੀਰ ਸਿੰਘ ਅਬਲੋਵਾਲ ਕੌਂਸਲਰ ਰਹੇ, ਚਾਹੇ ਇਹਨਾਂ ਦੀ ਸਤਿਕਾਰਯੋਗ ਪਤਨੀ ਬੀਬੀ ਸੁਰਜੀਤ ਕੌਰ ਅਬਲੋਵਾਲ, ਜਿਹੜੇ ਇੱਥੋਂ ਕੌਂਸਲਰ ਪਹਿਲਾਂ ਰਹੇ, ਪਰ ਸਾਰਾ ਅਬਲੋਵਾਲ ਪਰਿਵਾਰ ਆ ਜਿਹੜਾ, ਇਹ ਮੈਂ ਸਮਝਦਾ ਵਧਾਈ ਦਾ ਪਾਤਰ ਆ, ਜਿਹੜਾ ਲਗਭਗ ਪਿਛਲੇ 30 ਸਾਲ ਤੋਂ ਇਸ ਵਾਰਡ ਦੀ, ਇਸ ਮੁਹੱਲੇ ਦੀ, ਇਸ ਕਲੋਨੀ ਦੀ, ਪਿੰਡ ਅਬਲੋਵਾਲ ਦੀ ਸੇਵਾ ਕਰਦਾ ਆ ਰਿਹਾ। ਪਰ ਜਿਸ ਤਰੀਕੇ ਨਾਲ ਧੱਕਾ ਕਰਨਾ ਚਾਹਿਆ ਪੁਲਿਸ ਨੇ, ਪ੍ਰਸ਼ਾਸਨ ਨੇ, ਮੈਂ ਸਮਝਦਾ ਕਈ ਅਫਸਰਾਂ ਨੇ ਸਾਡਾ ਸਾਥ ਵੀ ਦਿੱਤਾ ਔਰ ਮੌਕੇ ਤੇ ਜਿਹੜੀਆਂ ਡਿਊਟੀਆਂ ਵੀ ਬਦਲੀਆਂ ਗਈਆਂ, ਪਰ ਫਿਰ ਵੀ ਮੈਂ ਸਮਝਦਾ ਵੀ ਜਿਹੜਾ ਵੋਟਰਾਂ ਨੇ, ਪ੍ਰਸ਼ਾਸਨ ਦੇ ਕੁਛ ਅਧਿਕਾਰੀਆਂ ਨੇ ਐਨ ਜਿਹੜੀ ਹੈ ਜਿਹੜੀ ਅਖੀਰਲੇ ਸਮੇਂ ਤੇ ਵੀ ਜਿਹੜਾ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਥੋਂ ਦੇ ਜਿਹੜੇ ਆ ਭਾਵੇਂ ਪਾਸੇ ਦੇ ਦੂਰ ਦੇ ਸੀ ਐਮਐਲਏ ਆ ਕੇ ਮੌਕੇ ਤੇ, ਪਰ ਫਿਰ ਵੀ ਜਿਸ ਤਰੀਕੇ ਨਾਲ ਇਸ ਕਲੋਨੀ ਦੇ ਵੋਟਰਾਂ ਨੇ ਸਰਦਾਰ ਸੁਖਬੀਰ ਸਿੰਘ ਅਬਲੋਵਾਲ ਦਾ ਸਾਥ ਦਿੱਤਾ, ਸ਼੍ਰੋਮਣੀ ਅਕਾਲੀ ਦਲ ਦਾ ਔਰ ਆਵਾਜ਼ੇ ਪੰਜਾਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਔਰ ਉਹਨਾਂ ਦੇ ਸੁਪੁੱਤਰ ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ, ਮੈਂ ਸਮਝਦਾ ਜਿਹੜੇ ਸਵੇਰ ਤੋਂ 3:58 ਤੱਕ ਵੀ ਉਹ ਪ੍ਰਸ਼ਾਸਨ ਨੂੰ ਜਿਹੜਾ ਫੋਨ ਕਰਦੇ ਰਹੇ ਔਰ ਜਿਹੜਾ ਉਸ ਦਾ ਮੈਂ ਸਮਝਦਾ ਅਸਰ ਵੀ ਹੋਇਆ, ਜਿਹੜੀ ਹੈ ਚੋਣ ਜਿਹੜੀ ਆ ਬਹੁਤ ਵੱਡੇ ਮਾਰਜਨ ਦੇ ਨਾਲ ਬੀਬੀ ਸੁਰਜੀਤ ਕੌਰ ਅਬਲੋਵਾਲ ਜਿਹੜਾ ਉਹ ਜੇਤੂ ਰਹੇ ਨੇ।
ਪਟਿਆਲਾ ਦੀ ਗੱਲ ਕਰੀਏ, ਤਿੰਨ ਤੋਂ ਵੱਧ ਸੀਟਾਂ ਜਿੱਤਣ ਦੀ ਗੱਲ ਆ ਰਹੀ ਹੈ, ਹਲੇ ਰਿਜ਼ਲਟ ਆ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ, ਪਟਿਆਲੇ ਦੇ ਵਿੱਚ ਅਕਾਲੀ ਦਲ ਦਾ ਇੱਕ ਵਾਰ ਫਿਰ ਐਮਸੀ ਬਣ ਕੇ ਆਏ ਨੇ?
ਦੇਖੋ, ਅਕਾਲੀ ਦਲ ਦਾ ਜਿਹੜਾ ਵਰਕਰ ਆ, ਥੱਲੜਾ ਕੇਡਰ ਆ, ਗਰਾਊਂਡ ਰਿਐਲਿਟੀ ਆ, ਉਹ ਤਾਂ ਇਹ ਆ ਵੀ ਅਕਾਲੀ ਦਲ ਨੂੰ ਲੋਕ ਪਿਆਰ ਕਰਦੇ ਨੇ। ਇਹ ਤਾਂ ਸਾਡੀ ਪਾਰਟੀ ਦੇ ਪ੍ਰਧਾਨ ਨੇ ਜਾਂ ਕੁਛ ਉੱਤੇ ਹੋਰ ਉਹਨਾਂ ਦੇ ਸਾਥੀ ਨੇ, ਉਹਨਾਂ ਦੀਆਂ ਕੈਸੀਆਂ ਕੋਈ ਆਪ ਹੁਦਰੀਆਂ ਕਾਰਵਾਈਆਂ ਕਰਕੇ ਜਿਹੜਾ ਸਾਨੂੰ ਬਹੁਤ ਵੱਡੀਆਂ ਚੋਣਾਂ ਦੇ ਵਿੱਚ ਨਮੋਸ਼ੀ, ਪਿਛਲੇ ਜਿਹੜੀ ਆ ਤੀਜੀ ਟਰਮ ਹੋ ਗਈ, ਸਾਨੂੰ ਅਸੈਂਬਲੀ ਦੀਆਂ ਚੋਣਾਂ 'ਚ ਜਿਹੜੀ ਆ ਨਮੋਸ਼ੀ ਝੱਲਣੀ ਪਈ ਆ। ਗੁਰੂ ਕਿਰਪਾ ਕਰੇ, ਰਹਿਮਤ ਕਰੇ, ਆਉਣ ਵਾਲੇ ਸਮੇਂ 'ਚ ਚੰਗੇ ਦਿਨ ਆਉਣ, ਅਸੀਂ ਤਾਂ ਇਹਦੀ ਕਾਮਨਾ ਕਰਦੇ ਹਾਂ। ਸੋ ਅੱਜ ਤਾਂ ਮੈਂ ਸਮਝਦਾ ਵੀ ਸਰਦਾਰ ਸੁਖਬੀਰ ਸਿੰਘ ਅਬਲੋਵਾਲ ਜਿਹੜੇ ਜੇਤੂ ਰਹੇ ਨੇ, ਉਹਨਾਂ ਨੂੰ ਵਧਾਈ ਦਿੰਦੇ ਹਾਂ।